ਅੱਜ ਅਸੀਂ ਭੱਖੜੇ ਦੀ ਪੰਜੀਰੀ ਬਣਾ ਰਹੇ ਹਾਂ। ਇਹ ਇੱਕ ਮੈਡੀਸਨਲ ਪੰਜੀਰੀ ਹੈ। ਇਹਦੇ ਨਾਲ ਤੁਹਾਡੀਆਂ ਬਾਡੀ 'ਚ ਕਿਤੇ ਵੀ ਕੋਈ ਦਰਦਾਂ ਹੁੰਦੀਆਂ ਹੋਣ, ਉਹ ਵੀ ਹਟ ਜਾਂਦੀਆਂ ਆ। ਇਹ ਇੱਕ ਪੇਨ ਕਿਲਰ ਦਾ ਕੰਮ ਕਰਦੀ ਹੈ ਔਰ ਸਟੀਰਾਇਡ ਦਾ ਕੰਮ ਕਰਦੀ ਹੈ ਸਾਡੀ ਬਾਡੀ ਲਈ। ਨੈਚੁਰਲ ਹੁੰਦਾ ਆ, ਇਹ ਬਹੁਤ ਫਾਇਦੇਮੰਦ ਹੁੰਦਾ ਹੈ।
Welcome to my channel. ਅੱਜ ਅਸੀਂ ਭੱਖੜਾ ਬਣਾਵਾਂਗੇ। ਭੱਖੜਾ ਜਿਹੜਾ ਹੁੰਦਾ ਹੈ, ਸਿਹਤ ਲਈ ਬਹੁਤ ਵਧੀਆ ਹੁੰਦਾ ਆ, ਕਿਉਂਕਿ ਜਿਹੜਾ ਵੀ ਆਪਣਾ ਜੋੜਾਂ ਦੀਆਂ ਦਰਦਾਂ ਹੁੰਦੀਆਂ ਆ ਜਾਂ ਕੋਈ ਆਪਣਾ ਕਿਡਨੀ ਦੀ ਕੋਈ ਪ੍ਰੋਬਲਮ ਹੁੰਦੀ ਆ, ਉਹਦੇ ਵਾਸਤੇ ਜਿਹੜਾ ਭੱਖੜਾ ਆ ਬਹੁਤ ਵਧੀਆ ਹੁੰਦਾ ਆ। ਇਹ ਸਾਨੂੰ ਆਮ ਹੀ ਖੇਤਾਂ ਦੇ ਆਸ-ਪਾਸ ਜਿਹੜਾ ਮਿਲ ਜਾਂਦਾ, ਪਰ ਆਪਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਕਿਹੜੀ ਜੜੀ ਬੂਟੀ ਆ। ਆਪਾਂ ਉਹਨੂੰ ਉੱਥੋਂ ਉਹਦੇ ਕੰਡੇਦਾਰ ਜਿਹੜੇ ਬੀਜ ਹੁੰਦੇ ਆ, ਉਹਨਾਂ ਨੂੰ ਉਤਾਰ ਕੇ ਛਾਂ ਵਿੱਚ ਸੁਕਾ ਕੇ ਆਪਾਂ ਇਹਨੂੰ ਲੈ ਸਕਦੇ ਆ, ਨਹੀਂ ਤਾਂ ਅਸੀਂ ਪੰਸਾਰੀ ਦੀ ਦੁਕਾਨ ਤੋਂ ਵੀ ਲੈ ਸਕਦੇ ਆ। ਮੈਂ ਵੈਸੇ ਦੁਕਾਨ ਤੋਂ ਹੀ ਲੈ ਕੇ ਆਈ ਆ। ਦੇਖੋ, ਇਸ ਤਰੀਕੇ ਦਾ ਹੁੰਦਾ ਆ ਭੱਖੜਾ। ਇਹ ਕੰਡੇਦਾਰ ਆ, ਦੇਖੋ ਬਿਲਕੁਲ ਕੰਡਾ ਲੱਗਦਾ ਜੇ ਤੁਸੀਂ ਇਹਨੂੰ ਜ਼ੋਰ ਨਾਲ ਫੜੋਗੇ। ਦੇਖੋ, ਇਸ ਤਰੀਕੇ ਦੇ ਨਾਲ ਇਹ ਕੰਡੇ ਹੁੰਦੇ ਆ ਇਹਦੇ ਆਲੇ ਆਲੇ ਦੁਆਲੇ ਇਹਦੇ ਆਲੇ ਦੁਆਲੇ ਜਿਹੜੇ ਕੰਡੇ ਹੁੰਦੇ ਆ, ਤਾਂ ਬਹੁਤ ਜ਼ਿਆਦਾ ਜ਼ੋਰ ਨਾਲ ਚੁੱਭਦੇ ਆ ਇਹ। ਇਹ ਜਿਹੜੇ ਆ ਚੁੱਭਦੇ ਹੁੰਦੇ ਆ। ਇਹਨੂੰ ਅੱਛੇ ਤਰੀਕੇ ਦੇ ਨਾਲ ਤੁਸੀਂ ਪਹਿਲਾਂ ਜਦੋਂ ਵੀ ਇਹਨੂੰ ਤੁਸੀਂ ਯੂਜ਼ ਕਰਨਾ ਆ, ਇਹਨੂੰ ਧੋ ਲਓ, ਫਿਰ ਸੁਕਾ ਲਓ, ਕਿਉਂਕਿ ਇਹਦੇ ਵਿੱਚ ਮਿੱਟੀ ਹੁੰਦੀ ਆ। ਜੇ ਅਸੀਂ ਦੁਕਾਨ ਤੋਂ ਵੀ ਲੈ ਕੇ ਆਉਂਦੇ ਹਾਂ ਤਾਂ ਇਸ ਤਰ੍ਹਾਂ ਉਹਦੇ ਉੱਤੇ ਮਿੱਟੀ ਪੈਂਦੀ ਰਹਿੰਦੀ। ਇਸ ਕਰਕੇ ਆਪਾਂ ਨੂੰ ਜੇ ਘਰ ਵਿੱਚ ਸੁਕਾਓ ਤਾਂ ਵੀ ਧੋ ਕੇ ਫਿਰ ਸੁਕਾਉਣਾ ਤੇ ਫਿਰ ਯੂਜ਼ ਕਰਨਾ ਚਾਹੀਦਾ ਹੈ। ਦੁਕਾਨ ਤੋਂ ਲਿਆ ਕੇ ਵੀ ਸਾਨੂੰ ਧੋ ਕੇ ਯੂਜ਼ ਕਰਨਾ ਚਾਹੀਦਾ ਹੈ ਜੀ। ਭੱਖੜਾ ਜਿਹੜਾ ਆ, ਸਰਦੀਆਂ ਦੇ ਵਿੱਚ ਖਾਣਾ ਬਹੁਤ ਜ਼ਰੂਰੀ ਆ। ਇਹਦੇ ਆਪਣੇ ਕਈ ਗੁਣ ਹੁੰਦੇ ਆ, ਇਹਦੇ ਆਪਣੇ ਬਹੁਤ ਸਾਰੇ ਗੁਣ ਹੁੰਦੇ ਆ। ਆਪਾਂ ਇਹਦੀ ਪੰਜੀਰੀ ਜਿਹੜੀ ਆ ਬਣਾ ਕੇ ਖਾ ਸਕਦੇ ਆ। ਇਹ ਦੋ ਚਮਚੇ ਜਿਹੜੇ ਆ ਆਪਾਂ ਜੇ ਰੋਜ਼ ਖਾਈਏ ਤਾਂ ਸਾਡੇ ਜੋੜਾਂ ਦੀਆਂ ਦਰਦਾਂ ਸਾਡੇ ਜੋੜਾਂ ਦੀਆਂ ਦਰਦਾਂ ਜਾਂ ਹੋਰ ਸਰੀਰ ਦੇ ਵਿੱਚ ਕੋਈ ਜਕੜਨ ਆ, ਉਹਦੇ ਵਾਸਤੇ ਵੀ ਇਹ ਵਧੀਆ ਆ। ਹੁਣ ਆਪਾਂ ਦੇਖਦੇ ਆ, ਇੱਕ ਕੌਲੀ ਜਿਹੜੇ ਭੱਖੜੇ ਦੇ ਬੀਜ ਲਏ ਆ। ਇੱਧਰ ਮੈਂ ਕਣਕ ਦਾ ਆਟਾ ਲੈ ਲਿਆ ਆ। ਇਹ ਮੈਂ ਇਸ ਤੋਂ ਤਿੰਨ ਗੁਣਾ ਜ਼ਿਆਦਾ ਪਾਉਂਗੀ। ਆਪਾਂ ਜਦੋਂ ਵੀ ਨਾਪ ਕੇ ਪਾਵਾਂਗੇ ਤਾਂ ਤੁਹਾਨੂੰ ਦਿਖਾਵਾਂਗੇ। ਹਾਂਜੀ, ਇੱਧਰ ਮੈਂ ਬਦਾਮ ਲਏ ਆ। ਤੁਸੀਂ ਆਪਣੇ ਹਿਸਾਬ ਨਾਲ ਡਰਾਈ ਫਰੂਟ ਜਿਹੜੇ ਘੱਟ ਵੱਧ ਕਰ ਸਕਦੇ ਆ। ਇੱਧਰ ਮੈਂ ਸੌਂਫ ਲੈ ਲਈ ਆ, ਇਹ ਮੇਰਾ ਇੱਕ ਵੱਡਾ ਚਮਚਾ ਸੌਂਫ ਹੋਊਗੀ। ਇੱਧਰ ਮੈਂ ਸੌਗੀ ਲੈ ਲਈ ਆ ਔਰ ਇੱਧਰ ਮੈਂ ਗੁੜ ਦੇ ਦੋ ਪੇਸੀਆਂ ਲਈਆਂ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਕੜਾਈ ਲੈਣੀ ਆ ਤੇ ਭੱਖੜਾ ਜਿਹੜਾ ਅਸੀਂ ਇਹਦੇ ਵਿੱਚ ਭੁੰਨ ਲਵਾਂਗੇ। ਇਹ ਅਸੀਂ ਸੁੱਕਾ ਹੀ ਭੁੰਨਣਾ ਆ, ਘਿਓ ਨਹੀਂ ਪਾਉਣਾ। ਪਹਿਲਾਂ ਇਹਨੂੰ ਅੱਛੇ ਤਰੀਕੇ ਦੇ ਨਾਲ ਅਸੀਂ ਭੁੰਨ ਲਵਾਂਗੇ। ਖੁਸ਼ਬੂ ਆਉਣ ਲੱਗ ਗਈ ਜਦੋਂ ਪਤਾ ਲੱਗ ਜਾਣਾ ਕਿ ਜਿਹੜਾ ਸਾਡਾ ਭੱਖੜਾ ਆ ਭੁੱਜ ਕੇ ਤਿਆਰ ਹੋ ਗਿਆ ਹੈ। ਹੌਲੀ ਹੌਲੀ ਅਸੀਂ ਇਦਾਂ ਮੀਡੀਅਮ ਜਿਹੀ ਅੱਗ ਤੇ ਪਕਾਉਂਦੇ ਰਹਿਣਾ ਇਹਨੂੰ। ਹਾਂਜੀ, ਦੇਖੋ ਹਲਕਾ ਹਲਕਾ ਇਹ ਬਰਾਊਨ ਹੋਣੇ ਸ਼ੁਰੂ ਹੋ ਗਏ ਆ ਤੇ ਜਿਹੜਾ ਸਾਡਾ ਭੱਖੜਾ ਆ ਭੁੱਜਣਾ ਸ਼ੁਰੂ ਹੋ ਗਿਆ ਆ। ਅਸੀਂ ਲਗਾਤਾਰ ਇਸ ਤਰ੍ਹਾਂ ਹਿਲਾਉਂਦੇ ਜਾਣਾ ਆ ਤਾਂ ਕਿ ਜਲੇ ਨਾ, ਪਰ ਅੱਛੀ ਤਰ੍ਹਾਂ ਭੁੱਜ ਜਾਵੇ। ਹਾਂਜੀ, ਦੇਖੋ ਭੱਖੜਾ ਸਾਡਾ ਭੁੱਜ ਗਿਆ ਆ। ਹੁਣ ਅਸੀਂ ਥੋੜਾ ਜਿਹਾ ਠੰਡਾ ਹੋਣ ਦਵਾਂਗੇ, ਫਿਰ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਇਸੇ ਕੜਾਈ ਦੇ ਵਿੱਚ ਅਸੀਂ ਸੌਂਫ ਜਿਹੜੀ ਆ ਉਹ ਭੁੰਨ ਲਵਾਂਗੇ।
ਹਾਂਜੀ, ਦੇਖੋ, ਮੀਡੀਅਮ ਜਿਹੀ ਅੱਗ ਰੱਖ ਕੇ ਅਸੀਂ ਜਿਹੜੀ ਸੌਂਫ ਆ ਉਹਨੂੰ ਵੀ ਅਸੀਂ ਭੁੰਨ ਲਾਂਗੇ। ਕੌਲੀ ਲਈ ਸੀਗੀ ਭਖੜੇ ਦੀ, ਉਦੋਂ ਤਿੰਨ ਗੁਣਾ ਅਸੀਂ ਆਟਾ ਪਾਉਣਾ, ਤਿੰਨ ਕੌਲੀਆਂ ਅਸੀਂ ਆਟੇ ਦੀਆਂ ਪਾਵਾਂਗੇ। ਤਿੰਨ ਕੌਲੀਆਂ ਆਟੇ ਦੀਆਂ ਪਾ ਕੇ ਅਸੀਂ ਇਸ ਤਰ੍ਹਾਂ ਬਿਨਾਂ ਘਿਓ ਤੋਂ ਆਟੇ ਨੂੰ ਭੁੰਨਾਂਗੇ। ਭੱਖੜੇ ਦੀ ਪੰਜੀਰੀ ਜਿਹੜੀ ਆ ਤੁਸੀਂ ਆਟੇ 'ਚ ਵੀ ਬਣਾ ਸਕਦੇ ਆ, ਵੇਸਣ 'ਚ ਵੀ ਬਣਾ ਸਕਦੇ ਆ। ਤੁਸੀਂ ਆਟੇ ਦੀ ਜਗ੍ਹਾ ਵੇਸਣ ਪਾ ਲਓ, ਬਸ ਸੇਮ ਹੀ ਚੀਜ਼ ਬਣ ਜਾਣੀ ਆ। ਦੇਖੋ, ਜਿਸ ਤਰ੍ਹਾਂ ਅਸੀਂ ਆਟਾ ਭੁੰਨ ਰਹੇ ਹਾਂ ਸੁੱਕਾ, ਇਸ ਤਰੀਕੇ ਨਾਲ ਜੇ ਤੁਸੀਂ ਆਟਾ ਭੁੰਨੋਗੇ ਤਾਂ ਵਧੀਆ ਰਹੂਗਾ। ਜੇ ਤੁਸੀਂ ਘਿਓ ਪਾ ਲਿਆ ਫਿਰ ਥੋੜਾ ਜਿਹਾ ਇਹ ਸਖਤ ਜਿਹਾ ਹੋ ਜਾਂਦਾ ਇਸ ਤਰ੍ਹਾਂ ਕੜਛੀ ਮਾਰਨ ਲੱਗਿਆ, ਇਸ ਕਰਕੇ ਇਹਨੂੰ ਵੀ ਸੁੱਕਾ ਹੀ ਭੁੰਨ ਲਓ ਤੁਸੀਂ। ਪਰ ਅੱਗ ਤੁਸੀਂ ਮੀਡੀਅਮ ਰੱਖਣੀ ਹੈ ਤਾਂ ਕਿ ਜਿਹੜਾ ਆਟਾ ਆ ਅੱਛੀ ਤਰ੍ਹਾਂ ਭੁੱਜ ਜਾਵੇ ਪਰ ਜਲੇ ਨਾ। ਤਿੰਨ ਗੁਣਾ ਆਟਾ ਅਸੀਂ ਲਿਆ ਆ, ਜਿੰਨਾ ਭਖੜਾ ਲੈਣਾ ਉਹਨਾਂ ਤੋਂ ਤਿੰਨ ਗੁਣਾ ਅਸੀਂ ਆਟਾ ਲਿਆ ਹੈ। ਤੇ ਬਿਲਕੁਲ ਇਸੇ ਤਰੀਕੇ ਨਾਲ ਜੇ ਤੁਸੀਂ ਪੰਜੀਰੀ ਬਣਾਓਗੇ ਤਾਂ ਬਹੁਤ ਸਵਾਦ ਬਣ ਕੇ ਤਿਆਰ ਹੋਊਗੀ ਔਰ ਗੁਣਕਾਰੀ ਪੰਜੀਰੀ ਜਿਹੜੀ ਅਸੀਂ ਬਣਾ ਰਹੇ ਹਾਂ, ਮੈਡੀਸਨਲ ਪੰਜੀਰੀ ਇਹਨੂੰ ਕਵਾਂਗੇ ਅਸੀਂ। ਬਿਲਕੁਲ ਜਿਹੜਾ ਆ ਆਟਾ ਆ ਬਰਾਊਨ ਹੋ ਗਿਆ ਆ ਔਰ ਖੁਸ਼ਬੂ ਵੀ ਆਉਣੀ ਸ਼ੁਰੂ ਹੋ ਗਈ ਹੈ, ਭੁੱਜ ਗਿਆ ਬਿਲਕੁਲ। ਦੇਖੋ, ਬਰਾਊਨ ਜਿਹਾ ਹੋ ਗਿਆ, ਹਲਕਾ ਬਰਾਊਨ। ਬਹੁਤ ਪਰਫੈਕਟ ਸਾਡਾ ਜਿਹੜਾ ਆ ਆਟਾ ਭੁੱਜ ਕੇ ਤਿਆਰ ਹੋ ਗਿਆ। ਹੁਣ ਅਸੀਂ ਇਹਨੂੰ ਅਲੱਗ ਬਰਤਨ 'ਚ ਕੱਢ ਲਾਂਗੇ ਠੰਡਾ ਹੋਣ ਲਈ। ਹਾਂਜੀ, ਦੇਖੋ, ਇਹਨੂੰ ਅਸੀਂ ਠੰਡਾ ਹੋਣ ਲਈ ਰੱਖ ਲਿਆ ਆ। ਆਟਾ ਜਿਹੜਾ ਠੰਡਾ ਹੋ ਗਿਆ ਹੈ ਸਾਡਾ। ਅਸੀਂ ਦੂਸਰੀ ਸਾਈਡ ਦੇ ਉੱਤੇ ਇਸੇ ਕੜਾਈ ਦੇ ਵਿੱਚ ਜਿਹੜਾ ਡਰਾਈ ਫਰੂਟ ਹੈ ਉਹਦੇ ਵਿੱਚ ਅਸੀਂ ਬਦਾਮ ਜਿਹੜੇ ਉਹਨੂੰ ਭੁੰਨ ਲਾਂਗੇ। ਹਾਂਜੀ, ਇਸੇ ਕੜਾਈ ਦੇ ਵਿੱਚ ਅਸੀਂ ਬਦਾਮ ਜਿਹੜੇ ਆ ਉਹ ਭੁੰਨ ਲਾਂਗੇ। ਹਾਂਜੀ, ਜਿਹੜੇ ਬਦਾਮ ਆ ਉਹਨੂੰ ਅਸੀਂ ਇਸ ਤਰੀਕੇ ਦੇ ਨਾਲ ਭੁੰਨ ਲਾਂਗੇ। ਬਦਾਮ ਵੀ ਭੁੱਜ ਚੁੱਕੇ ਆ, ਅਸੀਂ ਬਾਹਰ ਕੱਢ ਲੈਨੇ ਇਹਨੂੰ। ਅਸੀਂ ਗੁੜ ਕੁੱਟ ਲੈਨੇ ਆ। ਜਿੰਨਾ ਬਰੀਕ ਹੋ ਸਕੇ ਆਪਾਂ ਇਹਨੂੰ ਇੱਥੇ ਕਰ ਲਾਂਗੇ। ਅਸੀਂ ਭਖੜਾ ਜਿਹੜਾ ਹੈ ਉਹ ਗ੍ਰਾਈਂਡ ਕਰਾਂਗੇ ਪਹਿਲਾਂ। ਗ੍ਰਾਈਂਡ ਆਪਾਂ ਕਰ ਲਿਆ ਆ ਭਖੜਾ ਤੇ ਅਸੀਂ ਇਹਨੂੰ ਛਾਣ ਲਵਾਂਗੇ ਕਿਉਂਕਿ ਇਹਦੇ 'ਚ ਕੰਡੇ ਹੁੰਦੇ ਆ ਤੇ ਇਹਨੂੰ ਛਾਣਨਾ ਬਹੁਤ ਜ਼ਰੂਰੀ ਆ। ਇਸ ਤਰੀਕੇ ਦੇ ਨਾਲ ਆਪਾਂ ਛਾਣ ਲਾਂਗੇ, ਫਿਰ ਇਹਨੂੰ ਆਪਾਂ ਯੂਜ਼ 'ਚ ਲਿਆਵਾਂਗੇ। ਇਹ ਜਿਹੜੀ ਸੌਂਫ ਸੀਗੀ ਉਹ ਵੀ ਅਸੀਂ ਇਹਦੇ ਵਿੱਚ ਗ੍ਰਾਈਂਡ ਕਰਕੇ ਪਾ ਲਈ ਆ। ਇੱਕ ਜਗ੍ਹਾ ਤੇ ਆਪਾਂ ਦੋਨੇ ਜਿਹੜੇ ਆ ਭਖੜਾ ਔਰ ਸੌਂਫ ਗ੍ਰਾਈਂਡ ਕਰਕੇ ਪਾ ਲਏ ਆ।
ਹਾਂਜੀ, ਇੱਥੇ ਮੈਂ ਦੋ ਕੜਛੀਆਂ ਜਿਹੜੀਆਂ ਆ ਘਿਓ ਲੈ ਲਿਆ ਆ। ਵੱਡੀਆਂ ਕੜਛੀਆਂ ਲੈਣਾ ਆਪਾਂ ਘਿਓ, ਲੋੜ ਅਨੁਸਾਰ ਜੇ ਹੋਰ ਲੋੜ ਹੋਵੇ ਤਾਂ ਪਾ ਵੀ ਸਕਦੇ ਆ ਆਪਾਂ। ਹੁਣ ਅਸੀਂ ਗੁੜ ਪਾ ਲਾਂਗੇ ਜਿਹੜਾ ਅਸੀਂ ਕੁੱਟਿਆ ਸੀਗਾ।
ਉਸ ਤੋਂ ਬਾਅਦ ਅਸੀਂ ਸਾਰਾ ਗੁੜ ਪਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਅੱਗ ਦੇ ਉੱਤੇ ਗਰਮ ਕਰਾਂਗੇ ਤਾਂ ਕਿ ਇਹ ਬਿਲਕੁਲ ਲਿਕੁਇਡ ਜਿਹਾ ਬਣ ਜਾਵੇ। ਫਿਰ ਅਸੀਂ ਇਹਦੇ ਵਿੱਚ ਸਾਰਾ ਸਮਾਨ ਜਿਹੜਾ ਆ ਮਿਕਸ ਕਰਾਂਗੇ। ਦੇਖੋ, ਹੌਲੀ ਹੌਲੀ ਦਬਾਉਂਦੇ ਹੋਏ ਤੁਸੀਂ ਗੁੜ ਨੂੰ ਮਿਕਸ ਕਰਨਾ ਆ, ਫਿਰ ਇਹ ਅੱਛੀ ਤਰ੍ਹਾਂ ਇੱਕ ਲਿਕੁਇਡ ਦੀ ਤਰ੍ਹਾਂ ਬਣ ਜਾਊਗਾ। ਫਿਰ ਅਸੀਂ ਇਹਦੇ ਵਿੱਚ ਜਿਹੜਾ ਵੀ ਹੋਰ ਸਮਾਨ ਪਾਵਾਂਗੇ, ਅੱਛੀ ਤਰ੍ਹਾਂ ਮਿਕਸ ਹੋ ਜਾਊਗਾ। ਹੁਣ ਅਸੀਂ ਇਹਦੇ ਵਿੱਚ ਸੌਗੀ ਪਾ ਲਈ ਹੈ ਤਾਂ ਕਿ ਉਹ ਵੀ ਪਹਿਲਾਂ ਇਹਦੇ ਵਿੱਚ ਫੁੱਲ ਜਾਵੇ ਤੇ ਤਿਆਰ ਹੋ ਜਾਵੇ, ਖਾਣ ਯੋਗ ਹੋ ਜਾਂਦੀ ਹੈ। ਜੇ ਅਸੀਂ ਘਿਓ ਦੇ ਵਿੱਚ ਸੌਗੀ ਜਿਹੜੀ ਆ ਪਾ ਕੇ ਪਹਿਲਾਂ ਅਸੀਂ ਉਹਨੂੰ ਫੁੱਲਣ ਦਈਏ। ਫਿਰ ਅਸੀਂ ਹੁਣ ਆ ਮਿਕਸ ਕਰਕੇ ਸਾਰਾ ਕੁਝ, ਤੇ ਦੇਖੋ ਗੁੜ ਸਾਡਾ ਲਿਕੁਇਡ ਜਿਹਾ ਹੋ ਗਿਆ ਆ। ਤੇ ਆਪਾਂ ਹੁਣ ਅਗਲੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਮਿਕਸ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਆਟਾ ਜਿਹੜਾ ਭੁੰਨਿਆ ਸੀਗਾ ਉਹ ਪਾਵਾਂਗੇ, ਉਹਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਜੇ ਤੁਹਾਨੂੰ ਆਟਾ ਮਿਕਸ ਕਰਦੇ ਹੋਏ ਲੱਗੇ ਕਿ ਘਿਓ ਘੱਟ ਆ, ਤੁਸੀਂ ਹੋਰ ਵੀ ਐਡ ਕਰ ਸਕਦੇ ਆ। ਹੁਣ ਮੈਂ ਜਿਹੜਾ ਭੱਖੜਾ ਜਿਹੜਾ ਹੈਗਾ ਆ ਪੀਸ ਕੇ ਛਾਣ ਲਿਆ ਸੀਗਾ ਤੇ ਸੌਂਫ ਜਿਹੜੀ ਆ ਉਹਨੂੰ ਵੀ ਛਾਣ ਲਿਆ ਸੀ। ਇਹਨਾਂ ਦੋਨਾਂ ਦਾ ਜਿਹੜਾ ਪਾਊਡਰ ਹੈ ਅਸੀਂ ਇਹ ਵੀ ਪਾ ਲਾਂਗੇ ਤੇ ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਘਿਓ ਮੈਂ ਥੋੜਾ ਜਿਹਾ ਹੋਰ ਪਾ ਪਾ ਲੈਣੀ ਆ, ਜਿੰਨੀ ਜ਼ਰੂਰਤ ਹੋਵੇ ਘਿਓ ਤੁਸੀਂ ਪਾ ਲੈਣਾ ਆ ਤਾਂ ਕਿ ਅੱਛੀ ਤਰ੍ਹਾਂ ਇਹ ਮਿਕਸ ਹੋ ਜਾਵੇ। ਬਸ ਇੰਨਾ ਹੀ ਘਿਓ ਮੈਂ ਤਾਂ ਪਾਉਂਗੀ, ਅਗਰ ਤੁਸੀਂ ਜ਼ਿਆਦਾ ਥੋੜਾ ਪਸੰਦ ਕਰਦੇ ਤਾਂ ਪਾ ਵੀ ਸਕਦੇ ਆ। ਹੁਣ ਅਸੀਂ ਬਦਾਮ ਜਿਹੜੇ ਆ ਰੋਸਟ ਕੀਤੇ ਸੀ, ਉਹਨਾਂ ਨੂੰ ਛੋਟਾ ਛੋਟਾ ਕੱਟ ਕੇ ਪਾ ਲਵਾਂਗੇ। ਤੁਸੀਂ ਇਹਨਾਂ ਬਦਾਮਾਂ ਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਆ। ਦੇਖੋ, ਹੁਣ ਅਸੀਂ ਬਦਾਮ ਪਾਉਣ ਤੋਂ ਬਾਅਦ ਇਹਨੂੰ ਬਸ ਇੱਕ ਮਿੰਟ ਲਈ ਮਿਕਸ ਹੀ ਕਰਨਾ ਆ, ਕਿਉਂਕਿ ਸਾਡੀ ਜਿਹੜੀ ਪੰਜੀਰੀ ਤਿਆਰ ਆ, ਖੁਸ਼ਬੂ ਬਹੁਤ ਅੱਛੀ ਆ ਰਹੀ ਆ। ਇੱਕ ਮੈਡੀਸਨਲ ਪੰਜੀਰੀ ਤਿਆਰ ਹੋ ਗਈ ਹੈ ਸਾਡੀ। ਦੇਖੋ, ਇਸ ਤਰੀਕੇ ਦੇ ਨਾਲ ਜਿਹੜੀ ਪੰਜੀਰੀ ਆ ਤੁਹਾਡੀ ਬਣੂਗੀ। ਜ਼ਰੂਰ ਤੁਸੀਂ ਸਰਦੀਆਂ ਦੇ ਵਿੱਚ ਇਸ ਤਰ੍ਹਾਂ ਦੀ ਪੰਜੀਰੀ ਜਿਹੜੀ ਆ ਬਣਾ ਕੇ ਖਾਓ ਤਾਂ ਕਿ ਤੁਹਾਡੇ ਕਿਤੇ ਵੀ ਕੋਈ ਦਰਦ ਹੋ ਰਹੀ ਆ ਜਾਂ ਜਕੜਨ ਹੈ ਸਰੀਰ ਦੇ ਵਿੱਚ, ਉਹ ਆਰਾਮ ਆ ਸਕੇ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਦੇਖਣ ਵਾਲੇ ਜਿਹੜੇ ਆ ਉਹ ਵੀ ਤੰਦਰੁਸਤ ਰਹਿਣ ਤੇ ਮੈਂ ਇਹਨਾਂ ਨੂੰ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਆ ਦਿੰਦੀ ਰਵਾਂ ਤੇ ਸਾਰੇ ਖੁਸ਼ ਰਹਿਣ। ਹੁਣ ਦੇਖੋ, ਅਸੀਂ ਇਸ ਪੰਜੀਰੀ ਨੂੰ ਨੀਚੇ ਉਤਾਰ ਕੇ ਮਿਕਸ ਕਰ ਰਹੇ ਹਾਂ, ਕਿਉਂਕਿ ਇਹਨੂੰ ਬਹੁਤਾ ਉੱਤੇ ਰੱਖਣ ਦੀ ਲੋੜ ਨਹੀਂ, ਸਾਰੀਆਂ ਚੀਜ਼ਾਂ ਆਲਰੇਡੀ ਰੋਸਟ ਕਰਕੇ ਅਸੀਂ ਪਾਈਆਂ ਆ। ਤੇ ਤੁਸੀਂ ਇਸ ਚੀਜ਼ ਇਸ ਤਰੀਕੇ ਦੇ ਨਾਲ ਪੰਜੀਰੀ ਜਿਹੜੀ ਆ ਬਣਾ ਕੇ ਖਾਓ, ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਸਾਨੂੰ ਫਾਇਦਾ ਵੀ ਕਰਦੀ ਆ। ਸਾਡੇ ਬਜ਼ੁਰਗ ਜਿਹੜੇ ਇਸ ਤਰ੍ਹਾਂ ਦੀਆਂ ਪੰਜੀਰੀਆਂ ਖਾਂਦੇ ਸੀ ਤੇ ਸਿਹਤਮੰਦ ਰਹਿੰਦੇ ਸੀ। ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਆ।
ਬਹੁਤ ਜ਼ਿਆਦਾ ਟੇਸਟੀ ਬਣੀ ਆ, ਬਹੁਤ ਜ਼ਿਆਦਾ ਸਵਾਦ ਜਿਹੜੀ ਆ ਬਣ ਕੇ ਤਿਆਰ ਹੋਈ ਆ। ਤੁਸੀਂ ਇਸ ਤਰੀਕੇ ਦੇ ਨਾਲ ਪੰਜੀਰੀ ਜਿਹੜੀ ਆ ਤਿਆਰ ਕਰੋ, ਸਾਰਿਆਂ ਨੂੰ ਘਰ ਵਿੱਚ ਖਵਾਓ। ਦੋ ਦੋ ਚਮਚੇ ਤੁਸੀਂ ਸਵੇਰੇ ਸ਼ਾਮ ਜਿਹੜੇ ਖਾ ਸਕਦੇ ਆ, ਚਾਹ ਨਾਲ ਵੀ, ਦੁੱਧ ਨਾਲ ਵੀ। ਬੱਚਿਆਂ ਨੂੰ ਵੀ ਦੇ ਸਕਦੇ ਆ ਤੁਸੀਂ ਅੱਧਾ ਅੱਧਾ ਚਮਚਾ। ਤੇ ਇਹ ਜਿਹੜੀ ਆ ਬਹੁਤ ਵਧੀਆ ਪੰਜੀਰੀ ਜਿਹੜੀ ਆ ਤੁਹਾਨੂੰ ਸਿਹਤਮੰਦ ਜਿਹੜੀ ਬਣਾਊਗੀ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਪੰਜੀਰੀ ਬਣਾਓ, ਖਾਓ, ਹੈਲਦੀ ਰਹੋ। Thank you.